ਰਾਤ ਦੇ ਬਾਰਾਂ ਵੱਜ ਚੁੱਕੇ ਨੇ। ਰੋਹਨ ਅੰਗ ਬਣਾਵਾਂਗਾ ਨਾਕੇ।
ਕਿੰਨੇ ਵੇਲੇ ਅੱਜ ਰੌਂਦ ਬਾਰਡਰ ਭਾਜੀ?
ਸਰ, ਪੰਜ ਮੈਗਜ਼ੀਨ ਆ, ਪੰਜ ਸੌ ਰੌਂਦ ਆ ਜੀ।
ਵੈਰੀ ਗੁੱਡ। ਤੇ ਫਾਇਰ ਕਦੋਂ ਦਾ ਕੀਤਾ?
ਸਰ, ਦੋ ਮਹੀਨੇ ਪਹਿਲਾਂ ਕੀਤਾ ਜੀ।
ਤੇ ਹਾਲਾਂਕਿ ਸਾਫ ਆ ਬਿਲਕੁਲ?
ਹਾਂਜੀ ਸਰ, ਬਿਲਕੁਲ ਸਰ।
ਵੈਰੀ ਗੁੱਡ। ਤੇ ਇਹਨਾਂ ਆਪਣੇ ਬੁਲਟ ਪ੍ਰੂਫ ਜੈਕਟ ਪਾਈ?
ਹਾਂਜੀ ਸਰ।
ਠੀਕ ਹੈ, ਸ਼ਾਬਾਸ਼, ਗੁੱਡ ਬਾਏ।
ਨੰਬਰ ਟ੍ਰੇਨ ਸਾਡਾ ਇਹ ਚੌਵੀ ਸੱਤ ਹੀ ਨਾਕਾ ਹੁੰਦਾ ਸਰ। ਇਹ ਐਸਐਚਓ ਸਦਰ ਨੇ ਸਰ, ਇਹਦੇ ਫਾਦਰ ਐਸਪੀ ਸੀਗੇ ਆਪਣੇ।
ਫਾਦਰ ਸਾਹਿਬ ਦਾ ਨਾਮ ਕਿਹੜਾ ਪਿੰਡ ਦਾ? ਇਹ ਮਾਨ ਸੈਨਾ ਦੇ ਕਰਦੇ ਚੜੇ ਹੋ ਭਾਈ। ਆਓ ਜੋ ਨਾ
ਜਵਾਨੋ,
ਲਾ ਲਓ ਸਾਰਿਆਂ ਨੂੰ।
ਖਾ ਲੈਣੋ ਜੋ।
ਤੂੰ ਆ ਜਾ, ਉਹ ਤਾਂ ਆਪ ਨਹੀਂ ਨਹੀਂ ਇਹ ਰਿਟਾਇਰ ਨਹੀਂ ਆ। ਦੋ ਮਹੀਨੇ
ਚੁੱਪ ਕਰ।
ਹੈ, ਇਹਨੂੰ ਐਕਸਟੈਂਸ਼ਨ ਦੇ ਦਿਓ।
ਤਾਂ ਦਿਨੇ ਦਿਨੇ ਜਾਈਦਾ ਹੁੰਦਾ, ਰਾਤ ਤੱਕ
ਸਰ, ਬਾਕੀ ਕਿਹੜੀ ਲੈਣ।
ਦਿਖਾਓਗੇ ਤੁਸੀਂ ਕੱਢੋ ਲਿਓ ਸਰ, ਗੱਡੀ ਦੇ ਕਾਗਜ਼ ਵੀ ਚੈੱਕ ਕਰਾ ਦਿਓ।
ਜਾਂ ਪਾਈਪ ਤੇ ਵੀ ਚੈੱਕ ਕਰ ਲਈ ਤੇ ਆ ਜਾਓ।
ਇਹ ਜੀ ਅਹ, ਅੱਜ ਦਾ ਜਿਹੜਾ ਸਪੈਸ਼ਲ ਆਪਰੇਸ਼ਨ ਆ, ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜਿੰਨੇ ਹੈੱਡਕੁਆਟਰ ਦੇ ਅਫਸਰ ਨੇ, ਇਹ ਜ਼ਿਲ੍ਹਾ ਪੁਲਿਸ ਦੇ ਨਾਲ, ਕਮਿਸ਼ਨਰੇਟਸ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ। ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ, ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਿਰੋਜ਼ਪੁਰ, ਫਾਜ਼ਿਲਕਾ, tarn taran, ਮਜੀਠਾ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਉੱਥੇ ਸਾਰਾ ਬਾਰਡਰ ਅੱਜ ਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ। ਈਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ, ਉੱਥੇ ਵੀ ਅੱਜ ਨਾਈਟ ਡੋਮੀਨੇਸ਼ਨ ਚੈੱਕ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਉਹ- ਉਹ ਜਿਹੜੇ ਅਫਸਰ ਨੇ, ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ। ਸੋ ਮੈਂ ਅਪੀਲ ਕਰਦਾ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਅਹ, ਸੁਰੱਖਿਆ ਵੱਲੋਂ ਅਸੀਂ ਹਮੇਸ਼ਾ ਉਹਨਾਂ ਦੀ ਸੇਵਾ ਲਈ, ਉਹਨਾਂ ਦੀ ਸੁਰੱਖਿਆ ਲਈ ਤਤਪਰ ਹਾਂ ਔਰ ਹਮੇਸ਼ਾ ਉਹਨਾਂ ਦੀ ਸੇਵਾ ਵਾਸਤੇ ਖੜੇ ਹਾਂ।
ਇੰਟੈਲੀਜੈਂਸ ਵੱਲੋਂ ਖਾਸ ਇਨਪੁਟ ਆਈ ਸੀ?
ਸਰ, ਜਿਹੜਾ ਬਾਰਡਰ ਦਾ ਆਈਡੀ ਮਾਈਨ ਜਿਹੜਾ ਹੋਇਆ ਸੀ, ਉਹਦੇ ਬਾਰੇ ਥੋੜਾ ਦੱਸਿਓ।
ਖਾਸ ਇਨਪੁਟ ਹੈਗੀ ਹੈ?
ਨਹੀਂ, ਖਾਸ ਇਨਪੁਟ ਨਹੀਂ, ਅਸੀਂ ਰੂਟੀਨ ਦੀ ਚੈਕਿੰਗ ਆ। ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ, ਉਹਦੇ ਮੁਤਾਬਕ ਅਸੀਂ ਕਰਦੇ ਹਾਂ।
ਸਰ, ਜਿਹੜਾ ਮਾਈਨ ਬਲਾਸਟ ਹੋਇਆ, ਉਹਦੇ ਬਾਰੇ ਥੋੜਾ।
ਮਾਈਨ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੁਛ ਖਾਸ ਦੇ।
ਮਾਈਨ ਬਲਾਸਟ ਦੇਖੋ, ਅਹ, ਮੈਂ ਤੁਹਾਨੂੰ ਬਿਆਨ ਕੀਤਾ ਸੀਗਾ ਵੀ ਇਹ ਜਿਹੜੇ ਸਾਡਾ ਗੁਆਂਢੀ ਮੁਲਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਹੈਗੀ ਆ, ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਹੈ। ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ 'ਚ, ਬਮਿਆਲ ਏਰੀਆ 'ਚ ਵੀ ਹੁੰਦੀਆਂ ਰਹੀਆਂ।
ਤੇ ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ।
ਤੁਸੀਂ ਵਿਜ਼ਿਟ ਕਰਕੇ ਆਏ ਉੱਥੇ ਜਗ੍ਹਾ ਜੀ?
ਜਾ ਰਹੇ ਹਾਂ ਜੀ ਰਾਤ ਨੂੰ, ਕਿਉਂਕਿ ਸਾਢੇ ਦਸ ਤੋਂ ਸ਼ੁਰੂ ਸੀਗਾ ਆਪਰੇਸ਼ਨ।
ਮਾਈਨ ਜਿੱਥੇ ਜਿੱਥੇ ਮਾਈਨ ਬਲਾਸਟ, ਉੱਥੇ ਜਾ ਰਹੇ ਹੋ?
ਹਾਂ, ਜਾਵਾਂਗੇ ਜੀ।
ਕੋਈ ਗ- ਗੱਲਬਾਤ ਹੋਈ ਬੀਐਸਐਫ ਅਧਿਕਾਰੀਆਂ ਦੇ ਨਾਲ ਵੀ ਕਿਉਂ ਕਿਹਨੂੰ ਟਾਰਗੇਟ ਕਿਹਨੂੰ
ਇਹ ਤੇ ਉਹ ਦੱਸ ਸਕਦੇ, ਕਿਉਂਕਿ ਜ਼ੀਰੋ ਲਾਈਨ ਤੇ ਹੋਇਆ, ਉਹ ਤਾਂ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ।
Sir, ਸੈਕੰਡ ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜੇ ਤੁਹਾਡੇ ਵੱਲੋਂ ਪ੍ਰਬੰਧ
ਉਹਦੇ ਬਾਰਡਰ ਤੇ ਕਿੰਨੀ ਕੀ ਖਾਸ ਕੀ ਕੀਤਾ ਗਿਆ ਉੱਥੇ?
ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਪੈਂਦੇ ਨੇ, ਬਹਿਰਾਮਪੁਰ, ਕਲਾਨੌਰ ਔਰ ਦੋਰਾਂਗਲਾ।
ਕੀਤੇ ਜਾ ਰਹੇ?
ਸਾਡੇ ਦਸ ਨਾਕੇ ਨੇ, ਦਸ ਨਾਕਿਆਂ 'ਤੇ ਸਾਡੀ ਫੋਰਸ ਲੱਗੀ ਆ, ਨਾਕੇ ਲੱਗੇ ਨੇ। ਉਹ ਅਸੀਂ ਹੁਣ ਮੈਂ ਔਰ ਐਸਐਸਪੀ ਸਾਹਿਬ ਔਰ ਐਸਪੀ ਹੈੱਡਕੁਆਟਰ ਸਾਹਿਬ ਜਾ ਰਹੇ ਹਾਂ ਚੈੱਕ ਕਰਨ।
ਸਰ, ਫਾਰ ਪਬਲਿਕ ਅਵੇਅਰਨੈਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਇਸ ਵਕਤ ਜਿਹੜਾ ਪਬਲਿਕ?
ਪਬਲਿਕ ਵਾਸਤੇ ਤੇ ਇਹ ਅਪੀਲ ਹੈ ਜੀ, ਅਹ ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤੇ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਅਹ, ਭਰੋਸਾ ਦਿੰਦੇ ਹਾਂ ਕਿ ਅਸੀਂ ਉਹਨਾਂ ਦੀ ਸੇਵਾ ਸੁਰੱਖਿਆ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਾਜ਼ਰ ਹਾਂ।
ਠੀਕ।